ਦੇਸ਼ ਵਿਦੇਸ਼ ਵਿੱਚ Wattan Di Mitti NEWS CHANNEL ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਪ੍ਰੋਗਰਾਮ ਇੱਕ ਖਾਸ ਮੁਲਾਕਾਤ ਲੈ ਕੇ ਅਤੇ ਸਾਡੇ ਨਾਲ ਇਸ ਵਾਰ ਮੌਜੂਦ ਹਨ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪੰਥ ਅਕਾਲੀ ਦੇ ਮੁਖੀ ਸਰਦਾਰ ਬੁੱਧ ਸਿੰਘ ਜੀ ਝਾਮਕਾ। ਇਹਨਾਂ ਨਾਲ ਅਸੀਂ ਅੱਜ ਗੱਲਬਾਤ ਕਰਾਂਗੇ ਕੁਝ ਖਾਸ ਮੁੱਦਿਆਂ ਦੇ ਸਬੰਧ ਦੇ ਵਿੱਚ। ਸਤਿ ਸ਼੍ਰੀ ਅਕਾਲ ਝਾਮਕਾ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਝਾਮਕਾ,
ਪਹਿਲਾਂ ਤਾਂ ਮੈਂ ਸਾਰੇ ਸਰੋਤਿਆਂ ਨੂੰ ਫਤਿਹ ਪ੍ਰਵਾਨ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ Wattan Di Mitti NEWS CHANNEL ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਉਣ ਦਾ ਸਾਡੇ ਨਾਲ ਸਹਿਯੋਗ ਕੀਤਾ। ਨਾਲ ਕਿਉਂ ਪ੍ਰਭਾਵਿਤ ਕੀਤਾ ਗਿਆ? ਕਿਉਂਕਿ ਹੜ੍ਹ ਆਉਂਦੇ ਨਹੀਂ, ਹੜ੍ਹ ਲਿਆਂਦੇ ਜਾਂਦੇ ਆ। ਵੇਖੋ, ਸਰਕਾਰਾਂ ਦੇ ਹੱਥ, ਸਾਰੀ ਪੋਜੀਸ਼ਨ ਸਰਕਾਰਾਂ ਦੇ ਹੱਥ 'ਚ ਹੈ।
ਬਿਲਕੁਲ।
ਹੁਣ ਜਦੋਂ ਪਤਾ ਵਾ ਕਿ ਉੱਥੇ ਇੰਨੇ ਵੱਡੇ ਲੈਵਲ ਤੇ ਬਾਰਿਸ਼ ਹੋ ਰਹੀ ਆ, ਕਿ ਤੁਸੀਂ ਪਾਣੀ ਥੋੜਾ ਥੋੜਾ ਡੋਨੇਟ ਨਹੀਂ ਕਰ ਸਕਦੇ?
ਬਿਲਕੁਲ ਜੀ।
ਕਰ ਸਕਦੇ ਆ, ਲੇਕਿਨ ਪ੍ਰੋਟੋਕੋਲ ਲੋਕਾਂ ਨੂੰ ਮਾਰਨ ਵਾਸਤੇ ਕੁਛ ਆ, ਆਪਣੇ ਬਚਾਅ ਵਾਸਤੇ ਕੁਛ ਆ।
ਸਭ ਕੁਝ ਹੋ ਸਕਦਾ ਜੀ।
ਔਰ ਕਹਿਣ ਤੋਂ ਭਾਵ ਆ ਕਿ ਅਸੀਂ ਆਪਣੀ ਪਰਜਾ ਦੀ ਰਾਖੀ ਕਰਨ ਵਿੱਚ ਜਿਹੜਾ ਸਫਲ ਨਹੀਂ ਨਜ਼ਰ ਆਉਂਦੇ, ਕਿਉਂਕਿ ਉਹ ਹੜ੍ਹਾਂ ਦੀ ਮਾਰ ਜਦੋਂ ਲੋਕਾਂ ਤੇ ਪੈਂਦੀ ਆ ਤੇ ਉਹਦੇ 'ਚ ਸਰਕਾਰਾਂ ਵੀ ਜਿਹੜੀਆਂ ਵਾ ਕਿਤੇ ਨਾ ਕਿਤੇ ਦੇਣਦਾਰ ਆ।
ਬਿਲਕੁਲ ਜੀ ਝਾਮਕਾ ਸਾਹਿਬ।
ਹੁਣ ਤੁਸੀਂ ਹੜ੍ਹਾਂ ਦੀ ਗੱਲ ਕੀਤੀ, ਹੁਣ ਆਪਾਂ ਇੰਟਰਵਿਊ ਆਪਣੀ ਲੰਮੀ ਹੋ ਜਾਣੀ ਆ।
ਹਾਂਜੀ।
ਤੁਸੀਂ ਦੱਸੋ, 25 ਸਾਲ ਬਾਦਲ ਸਾਹਿਬ ਰਾਜ ਕਰ ਗਏ, ਕਾਂਗਰਸ ਨੇ ਰਾਜ ਕੀਤਾ, ਇਹਨਾਂ ਨੇ ਵੀ 3 ਸਾਲ 3.5 ਸਾਲ ਹੰਢਾਲੇ।
ਬਿਲਕੁਲ। ਹੰਢਾਲੇ ਜੀ।
ਤੁਸੀਂ ਦੱਸੋ, ਕਿਸੇ ਡਰੇਨ ਦੀ, ਕਿਸੇ ਦਰਿਆ ਦੀ, ਕਿਸੇ ਵੀ ਪਾਸੇ ਤੇ ਕੋਈ ਨਵਾਂ ਬੰਨ੍ਹ ਬਣਾਇਆ ਹੋਵੇ ਸਰਕਾਰ ਨੇ?
ਬਿਲਕੁਲ ਜੀ।
ਜਿਹੜੇ ਬੰਨ੍ਹ ਅੰਗਰੇਜ਼ਾਂ ਦੇ ਟਾਈਮ ਦੇ ਬੱਝੇ ਉਹੋ ਹੀ ਬੰਨ੍ਹ ਆ। ਲੋਕ ਜਦੋਂ ਰੁੜ ਜਾਂਦੇ ਤੇ ਮਾੜੀ ਮੋਟੀ ਮਿੱਟੀ ਪਾ ਕੇ ਖਾਨਾ ਪੂਰਤੀ ਕਰਕੇ ਪਾਣੀ ਡੱਕ ਲੈਂਦੇ ਆ।
ਬਿਲਕੁਲ।
ਭਾਜੀ, ਤੁਸੀਂ ਅੱਜ ਤੱਕ ਤੁਸੀਂ ਲੋਕਾਂ ਨੂੰ ਪਾਣੀ ਤੋਂ ਨਹੀਂ ਬਚਾ ਸਕੇ ਤੇ ਤੁਸੀਂ ਹੋਰ ਕੀ ਕਰ ਸਕਦੇ ਜੋ? ਔਰ ਤੁਸੀਂ ਦੇਖਿਓ, ਇਹਦੀ ਜੇ ਆਪਾਂ ਪੂਰੀ ਤਹਿ ਤੱਕ ਜਾਈਏ ਨਾ, ਜਿੰਨਾ ਪੈਸਾ ਇਹਨਾਂ ਚੀਜ਼ਾਂ ਦੇ ਉੱਪਰ ਸਰਕਾਰਾਂ ਨੂੰ ਫੰਡਿੰਗ ਆਉਂਦੀ ਆ ਨਾ, ਜਿੰਨਾ ਟੈਕਸ ਆਉਂਦਾ ਵਾ, ਜਿਹੜੇ ਮਹਿਕਮੇ ਆ, ਜਿਨ੍ਹਾਂ ਦੇ ਕੋਲ ਐਡਾ ਵੱਡਾ ਮਹਿਕਮਾ ਹੁੰਦਾ ਨਾ, ਉਹ ਮਹਿਕਮੇ ਇਸ ਗੱਲ ਦੇ ਜਵਾਬਦਾਰ ਹੁੰਦੇ ਆ।
ਬਿਲਕੁਲ ਜੀ।
ਔਰ ਇਹਨਾਂ ਕੋਲ ਕੋਈ ਜਵਾਬ ਹੀ ਨਹੀਂ ਹੈਗਾ।
ਝਾਮਕਾ ਸਾਹਿਬ,
ਅਪੀਲ ਕਰਨਾ ਚਾਹੁੰਦਾ ਸਰਕਾਰ ਨੂੰ ਕਿ ਪੰਜਾਬ ਦਾ ਹੜ੍ਹਾਂ ਦੇ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ ਵਾ।
ਹਾਂਜੀ ਹਾਂਜੀ
ਖਾਸ ਕਰਕੇ ਸੈਂਟਰ ਦੀ ਮਿਨਿਸਟਰੀ ਨੂੰ ਮੇਰੀ ਅਪੀਲ ਆ, ਪੰਜਾਬ ਦੀ ਸਰਕਾਰ ਨੂੰ ਅਪੀਲ ਆ। ਔਰ ਮੈਂ ਸੈਂਟਰ ਨੂੰ ਇਹ ਗੱਲ ਕਹਿਣਾ ਵਾ ਕਿ ਤੁਸੀਂ ਪਹਿਲੇ ਟਾਈਮ ਵੀ ਸਰਕਾਰਾਂ ਦੇ ਨਾਲ ਟਾਲ ਮਟੋਲ ਕਰ ਦਿੱਤਾ ਕਿ ਤੁਸੀਂ ਜੀ ਵਧੇਰੇ ਫੰਡ ਲੈ ਗਏ ਜੋ, ਪਰ ਪੰਜਾਬ ਨੂੰ ਅੱਜ ਵੱਖਰਾ ਪੈਕੇਜ, ਵੱਡਾ ਪੈਕੇਜ ਦਿੱਤਾ ਜਾਵੇ ਔਰ ਉਹ ਪੈਕੇਜ ਸਰਕਾਰਾਂ ਦੇ ਕੋਲ ਆਵੇ ਔਰ ਉਹਨਾਂ ਨੂੰ ਉਹਨਾਂ ਲੋਕਾਂ ਤੱਕ ਪਹੁੰਚਾਇਆ ਜਾਵੇ ਜਿਨ੍ਹਾਂ ਦਾ ਮਾਲ ਦਾ ਨੁਕਸਾਨ ਹੋਇਆ, ਜਿਨ੍ਹਾਂ ਦਾ ਫਸਲਾਂ ਦਾ ਨੁਕਸਾਨ ਹੋਇਆ, ਜਿਨ੍ਹਾਂ ਦੇ ਘਰ ਢਹਿ ਗਏ, ਜਿਨ੍ਹਾਂ ਦੇ ਘਰ ਰੁੜ ਗਏ। ਇਹ ਨਾ ਹੋਵੇ ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਕੀ ਚੁੱਕ ਲਾ ਦੂਜੀ ਤਿਆਰ, ਰੱਜੇ ਲੈ ਜਾਣ ਤੇ ਜਿਨ੍ਹਾਂ ਦਾ ਨੁਕਸਾਨ ਹੋਇਆ ਫਿਰ ਭੁੱਖੇ ਬਹਿ ਜਾਣ। ਇਹ ਕੰਮ ਨਾ ਸਰਕਾਰ ਕਰੇ। ਪੂਰਾ ਅਫਸਰਾਂ ਦੀ ਹਦਾਇਤਾਂ ਕਰਕੇ ਡਿਊਟੀ ਲਾਈ ਜਾਵੇ ਔਰ ਉਹਦੀ ਸਾਰੀ ਪ੍ਰਪੋਜ਼ਲ, ਸਰਕਾਰ ਦਾ ਫਰਜ਼ ਬਣਦਾ ਵਾ ਕਿ ਜਦੋਂ ਪੈਸਾ ਸਰਕਾਰ ਲੋਕਾਂ ਦੇ ਵਾਸਤੇ ਭੇਜਦੀ ਆ ਤੇ ਇਹ ਚੈੱਕ ਕੀਤਾ ਜਾਵੇ। ਲੀਡਰਾਂ ਦਾ ਫਰਜ਼ ਆ ਕਿ ਉਹਨਾਂ ਲੋਕਾਂ ਨੂੰ ਪੈਸਾ ਮਿਲਿਆ ਕਿ ਨਹੀਂ ਮਿਲਿਆ।
ਬਿਲਕੁਲ ਠੀਕ ਹੈ ਜੀ।
ਇਹ ਸਾਡੀ ਅਪੀਲ ਆ ਕਿ ਪੰਜਾਬ ਨੂੰ ਵਧੇਰੇ ਫੰਡ ਦਿੱਤਾ ਜਾਵੇ ਔਰ ਇੱਕ ਵੱਖਰਾ ਪੈਕੇਜ ਦਿੱਤਾ ਜਾਵੇ, ਕਿਉਂਕਿ ਪੰਜਾਬ ਸੈਂਟਰ ਨੂੰ ਟੈਕਸ ਦੇ ਰਿਹਾ ਵਾ, ਤੇ ਜੇ ਪੰਜਾਬ ਸੈਂਟਰ ਨੂੰ ਟੈਕਸ ਦੇ ਰਿਹਾ ਤੇ ਫਿਰ ਸੈਂਟਰ ਦਾ ਵੀ ਪੰਜਾਬ ਤੇ ਜਦੋਂ ਕੋਈ ਐਡੀ ਵੱਡੀ ਮਾਰ ਪੈਂਦੀ ਆ ਨਾ ਪਾਣੀ ਦੀ, ਤੇ ਸਾਡੀ ਵਰਤੋਂ ਤਾਂ ਸੈਂਟਰ ਵੀ ਪਾਣੀ ਦੀ ਕਰ ਰਿਹਾ ਨਾ। ਦੋ ਤਿੰਨ ਨਹਿਰਾਂ ਸੈਂਟਰ ਦੀਆਂ ਜਾ ਰਹੀਆਂ ਵਾ।
ਬਿਲਕੁਲ ਬਿਲਕੁਲ।
ਉਹ ਭਾਵੇਂ ਕਿਸੇ ਬੰਨੇ ਨੂੰ ਜਾ ਰਹੀਆਂ, ਕਿਸੇ ਬੰਨੇ ਨੂੰ ਜਾ ਰਹੀਆਂ, ਤੇ ਜੇ ਪੰਜਾਬ ਐਡੀ ਵੱਡੀ ਮਾਰ ਝੱਲਦਾ ਤੇ ਫਿਰ ਪੰਜਾਬ ਨਾਲ ਵਿਤਕਰਾ ਨਾ ਕਰਿਆ ਕਰਨ, ਪੰਜਾਬ ਲਈ ਦਿਲ ਦਰਿਆਈ ਵਿਖਾਇਆ ਕਰਨ। ਪੰਜਾਬ ਨੇ ਬਾਰਡਰ ਤੇ ਜੰਗ ਲੱਗੀ, ਉਹ ਮਾਰ ਝੱਲੀ, ਪੰਜਾਬ ਨੂੰ ਪਾਣੀ ਦੀ ਮਾਰ ਪਈ। ਪੰਜਾਬ ਤਾਂ ਇਹਨਾਂ ਦੀਆਂ ਮਾਰਾਂ ਹੀ ਝੱਲਣ ਲਈ ਆ। ਇਹਨਾਂ ਨੂੰ ਤੇ ਪੰਜਾਬ ਨੂੰ ਵਧੇਰੇ ਮਲ੍ਹਮ ਪੱਟੀ ਕਰਨੀ ਚਾਹੀਦੀ ਆ, ਕਿਉਂਕਿ ਇਹ ਸ਼ੁਕਰ ਮਨਾਉਣ ਵੀ ਅਸੀਂ ਵਿੱਚ ਖੜ੍ਹੇ ਆ। ਉਹ ਖੜ੍ਹੇ ਆ ਜਿਹੜੇ ਗੁਰੂ ਦੇ ਖਾਲਸੇ ਡੁੱਬਦੇ ਵੀ ਕਹਿੰਦੇ ਅਸੀਂ ਤਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।